ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਮੋਗਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ ਦੁੱਧ ਦਾ ਕੰਮ ਕਰਦੇ ਆ। ਦੋ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਵੀਰੇ ਮਨਜਿੰਦਰ ਚਾਹਲ, ਐਡਰੈਸ ਹੈਗਾ ਆਪਣਾ ਪੁਰਾਣਾ ਮੋਗਾ ਨੇੜੇ ਬੋਨਾ ਸਿੰਘ, ਬੋਨਾ ਚੌਂਕ, 2 ਮਿੰਟ ਦੀ ਦੂਰੀ ਤੇ ਹੀ ਆ ਬਸ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਮੱਝ ਦੀ ਕੀ ਡਿਟੇਲ ਆ ਜੀ?
ਇਹ ਵੀਰੇ ਸੱਜਰ ਮੈਂਹ ਆ, ਇਹਨੂੰ ਤਾਂ ਗਾਂਹ ਤਾਂ ਕਹਿੰਦੇ 12 ਕੁ ਦਿਨ ਹੋਏ ਸੂਈ ਨੂੰ, ਚਲੋ ਆਪਾਂ 15 ਮੰਨਦੇ ਆ।
ਠੀਕ ਆ ਜੀ।
10 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
ਠੀਕ ਆ ਜੀ।
ਮਗਰ ਇਹਦੇ ਆ ਸੋਹਣਾ ਕੱਟਾ।
ਮਗਰ ਕੱਟਾ ਹੈ ਜੀ।
ਕੱਟਾ ਵੀ ਚੰਗਾ ਪਲਿਆ ਹੋਇਆ।
ਠੀਕ ਹੈ ਜੀ, ਦੇਖ ਸਕਦੇ ਹੋ ਕੱਟਾ ਚੰਗਾ, ਥੋੜਾ ਜਿਹਾ ਮੱਥੇ 'ਚ ਬੱਲ ਆ। ਬਾਕੀ ਕਿੰਨਵੇਂ ਸੂਏ ਸੂਈ ਹੈ ਜੀ?
ਇਹ ਦੂਜੇ ਸੂਏ ਵੀਰੇ, ਸਿੰਘ ਸੁੰਗ ਬਹੁਤ ਸੋਹਣੇ ਝੋਟੀ ਦੇ।
ਠੀਕ ਹੈ ਜੀ, 10 ਕਿਲੋ ਨੈਟ ਤਿਆਰ ਆ ਜੀ।
ਨੈਟ ਤਿਆਰ ਆ, ਕੋਈ ਵੀ ਬੰਦਾ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਤਸੱਲੀ ਕਰਕੇ ਲੈ ਜਾਵੇ।
ਠੀਕ ਆ ਜੀ, ਥੋੜਾ ਜਿਹਾ ਥਾਂ ਦੀ ਜਗ੍ਹਾ ਕਰਕੇ ਤੁਹਾਨੂੰ ਤੋਰ ਕੇ ਨਹੀਂ ਦਿਖਾਵਾਂਗੇ, ਐਵੇਂ ਦਿਖਾ ਦਾਂਗੇ। 10 ਕਿਲੋ ਬਾਈ 10 ਦਾ ਨੈਟ ਕੰਡੇ ਵਾਲਾ ਤਿਆਰ ਆ, ਆ ਕੇ ਤਸੱਲੀ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਕੱਦ ਕਾਠ ਦੀ ਚੰਗੀ ਆ ਜੀ ਮੱਝ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। ਸੀਲ ਸਾਊ ਬਾਈ ਫੁੱਲ ਆ।
ਪੂਰੀ ਪੂਰੀ ਫੁੱਲ ਸੀਲ ਸਾਊ ਬਈ, ਉਹ ਤਾਂ ਜਗ੍ਹਾ ਦੀ ਤੰਗੀ ਕਰਕੇ ਆ, ਕੋਈ ਬੰਦਾ ਆ ਕੇ ਬਹਿ ਜੇ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ, ਠੀਕ ਆ। ਬਾਈ ਕਹਿੰਦਾ ਸੀਲ ਸਾਊ ਦੀ ਗਾਰੰਟੀ ਆ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ। ਕੀ ਮੁੱਲ ਆ ਬਾਈ ਇਹਦਾ?
ਮੁੱਲ ਇਹਦਾ ਵੀਰੇ ਆਪਾਂ 66,000 ਕਰਦੇ।
ਮਾਨਤਾਨ ਹੋ ਜਾਊਗਾ ਜੀ?
ਮਾਣ ਤਾਨ ਦੂਰੋਂ ਨੇੜੇ ਆਏ ਦਾ, ਦੂਰੋਂ ਨੇੜੇ ਆਏ ਦਾ ਚੰਗੀ ਤਰ੍ਹਾਂ।
ਠੀਕ ਹੈ ਜੀ, 66,000 ਰੁਪਿਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਜਿਹੜਾ ਵੀਰ ਚੱਲ ਕੇ ਆਊਗਾ ਜੀ। 2 ਨੰਬਰ।
2 ਨੰਬਰ ਤੇ ਇਹ ਬਈ ਤੋਕੜ ਮੱਝ ਆ।
ਠੀਕ ਆ ਜੀ।
ਇਹ 3-4 ਮਹੀਨੇ ਹੋ ਗਏ ਇਹਨੂੰ ਸੂਈ ਨੂੰ।
ਠੀਕ ਆ ਜੀ,
ਇਹ ਆਪਾਂ ਬਿਨਾਂ ਕੱਟੀ ਤੋਂ ਹੀ ਦੇਣੀ ਆ। ਮੁੱਲ ਵੀ ਇਹਦਾ ਬਸ ਦੇਣ ਲੈਣ ਵਾਲਾ 39,000 ਰੁਪਏ ਦੀ।
ਬਿਨਾਂ ਕੱਟੇ।
7 ਕਿਲੋ ਦੁੱਧ ਹੈਗਾ ਇਹਦੇ ਥੱਲੇ, ਹਜੇ ਦਊਗੀ 2-3 ਮਹੀਨੇ ਹੋਰ ਦੁੱਧ, ਜੇ ਕਿਸੇ ਨੇ ਘਰੇ ਦੁੱਧ ਪੀ ਕੇ ਵੀ ਵੇਚਣੀ ਹੋਵੇ ਤਾਂ।
ਠੀਕ ਠੀਕ ਹੈ। ਠੀਕ ਆ ਜੀ, 7 ਕਿਲੋ ਨੈਟ ਕੰਡੇ ਵਾਲਾ ਤਿਆਰ ਆ ਤੇ ਝਾੜ ਤੇ ਹੀ ਮਿਲਦੀ ਆ।
ਹੂੰ।
ਬੱਚਾ ਬਾਈ ਕਹਿੰਦਾ ਨਹੀਂ ਦੇਣਾ। ਬਾਕੀ ਸੀਲ ਸਾਊ ਫੁੱਲ ਆ। ਮੁੱਲ ਬਾਈ 39,000 ਰੁਪਿਆ ਕਰਦੇ ਆ। ਬਾਕੀ ਆ ਕੇ ਚਵਾਈ ਕਰ ਲਿਓ, ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਚਾਰ ਟਾਈਮ ਚਵਾਈ ਕਰ ਲਿਓ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇਹ ਇੱਕ ਸਿੰਗ ਦਾ ਪੋਪਲਾ ਲਿਆ ਬਾਈ।
ਪੋਪਲਾ ਲਿਆ ਹੋਇਆ।
ਠੀਕ ਆ ਜੀ, ਬਾਕੀ ਕੱਦ ਕਾਠ ਦੀ ਚੰਗੀ ਆ। ਕਿੰਨਵੇਂ ਸੂਏ ਸੂਈ ਆ ਜੀ?
ਇਹ ਕੋਈ ਦੂਜੇ ਤੀਜੇ ਲਾ ਲਓ, ਇਹ ਵੀ ਗਾਂਹ ਆਈ ਸੀ ਆਪਣੇ ਕੋਲੇ।
ਠੀਕ ਆ, ਬਾਈ ਕਹਿੰਦਾ ਦੂਜੇ ਤੀਜੇ ਲਾ ਲਓ। ਬਾਕੀ ਜਿਹੜਾ ਸੂਏ ਦਾ ਅੰਦਾਜ਼ਾ ਤੁਸੀਂ ਪਸ਼ੂ ਦੇ ਬਾਡੀ ਸਟਰਕਚਰ ਤੋਂ ਲਾ ਲਿਆ ਕਰੋ। ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, 7 ਕਿਲੋ ਨੈਟ ਕੰਡੇ ਵਾਲਾ ਤਿਆਰ ਆ। 39,000 ਰੁਪਿਆ ਮੁੱਲ ਆ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ ਵਿੱਚੋਂ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 3 ਨੰਬਰ। ਇਹ ਕੱਟੀ ਦੀ ਕੀ ਡਿਟੇਲ ਆ ਜੀ?
ਇਹ ਕੱਟੀ ਵੀਰੇ ਉਮਰ ਹੈਗੀ ਇਹਦੀ 3-4 ਮਹੀਨੇ।
ਉਮਰ ਕਿੰਨੀ ਆ ਜੀ? 3-4 ਮਹੀਨੇ ਜੀ।
ਪੱਠੇ ਇਹ ਖਾਂਦੀ ਆ, ਵਧੀਆ ਪੱਠੇ ਖਾਂਦੀ ਆ, ਪਲੀ ਹੋਈ ਕੱਟੀ ਆ।
ਠੀਕ ਆ ਜੀ।
ਕੋਈ ਵੀ ਬੰਦਾ ਲੈਣ ਦਾ ਚਾਹਵਾਨ ਹੋਵੇ ਲੈ ਸਕਦਾ।
ਠੀਕ ਆ ਜੀ। ਤੇ ਮਾਂ ਦਾ ਮਿਲਕ ਰਿਕਾਰਡ ਕੀ ਸੀ?
ਇਹਦੀ ਮਾਂ ਦਾ ਮਿਲਕ ਰਿਕਾਰਡ ਸੀ 12 ਲੀਟਰ।
ਠੀਕ ਆ ਜੀ। 3-4 ਮਹੀਨੇ ਬਾਈ ਉਮਰ ਦੱਸਦਾ ਕੱਟੀ ਦੀ। ਬਾਕੀ ਚੈੱਕ ਕਰ ਸਕਦੇ ਹੋ, ਕੱਦ ਕਾਠ ਚੰਗਾ ਜੀ। ਮਾਂ ਦਾ ਮਿਲਕ ਰਿਕਾਰਡ 12-13 ਕਿਲੋ ਦਾ ਜੀ। ਜਿਹੜੇ ਵੀਰ ਨੂੰ ਕੱਟੀ ਪਸੰਦ ਆਉਂਦੀ ਆ, ਰੇਟ ਬਾਈ ਇਹਦਾ ਫੋਨ ਤੇ ਹੀ ਕਰ ਲੈਣਗੇ ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।